ਜੇ ਕਿਤੇ ਮੈਂ ਪਹਿਲਾਂ ਇਹ ਚੀਜ਼ ਕਰ ਲੈਂਦਾ ਨਾ, ਤਾਂ ਅੱਜ ਮੈਂ ਬਹੁਤ ਅੱਗੇ ਹੋਣਾ ਸੀਗਾ। ਯਾਰ ਸਾਡਾ ਤਾਂ ਹੁਣ ਸਮਾਂ ਨਿਕਲ ਗਿਆ ਵੀ ਯਾਰ ਹੁਣ ਅਸੀਂ ਕਿਵੇਂ ਕਰੀਏ, ਅਸੀਂ ਨਹੀਂ ਕਰ ਸਕਦੇ ਹੈਗੇ। ਜੇ ਤੂੰ ਸਮੇਂ ਦੀ ਕਦਰ ਕਰ ਜੇਗਾ ਨਾ, ਤਾਂ ਤੂੰ ਦੁਨੀਆ ਦੇ ਉੱਤੇ ਰਾਜ ਕਰੇਗਾ, ਰਾਜ। ਕਿਉਂਕਿ ਸਮਾਂ ਹਮੇਸ਼ਾ ਖੜਾ ਨਹੀਂ ਰਹਿੰਦਾ ਹੈਗਾ, ਸਮਾਂ ਬਹੁਤ ਤੇਜ਼ੀ ਨਾਲ ਭੱਜਦਾ ਜਾ ਰਿਹਾ ਵਾ, ਬਹੁਤ ਤੇਜ਼ੀ ਨਾਲ। ਤਾਂ ਸਮਝ ਲਓ ਤੁਸੀਂ ਯਾਰ ਦੁਨੀਆ ਦੇ ਉੱਤੇ ਕੁਝ ਵੀ ਨਹੀਂ ਕਰ ਸਕਦੇ ਹੈਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਵੀ ਤੁਸੀਂ ਮੇਰੀ ਇਹ ਗੱਲ ਮੰਨ ਲਓ, ਜੇ ਤੁਸੀਂ ਮੇਰੀ ਇਹ ਗੱਲ ਨਾ ਨਾ ਮੰਨੀ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪਛਤਾਓਗੇ। ਕਈ ਲੋਕ ਹੁਣ ਪਛਤਾ ਵੀ ਰਹੇ ਹੋਣੇ, ਕਿਉਂਕਿ ਦੇਖੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਆਪਣੇ YouTube channel ਦੇ ਉੱਤੇ ਇੱਕ ਤਾਂ ਮੈਂ motivational video ਲੈ ਕੇ ਆਉਂਦਾ ਵਾਂ, ਇੱਕ ਮੈਂ ਤੁਹਾਨੂੰ ਦੱਸਦਾ ਵਾਂ ਵੀ ਯਾਰ ਤੁਸੀਂ YouTube ਤੋਂ, Facebook ਤੋਂ, Instagram ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਤੁਸੀਂ ਜੇ ਤੁਸੀਂ ਮੇਰੀ ਉਹ ਵੀਡੀਓ ਦੇਖਦੇ ਹੋ, ਜੇ ਤੁਸੀਂ ਮੇਰੀ ਉਹ ਵੀਡੀਓ ਦੇਖ ਕੇ ਕੋਈ ਇੱਕ ਐਕਸ਼ਨ ਨਾ ਨਾ ਲਿਆ, ਤਾਂ ਸਮਝ ਲਓ ਤੁਸੀਂ ਯਾਰ ਦੁਨੀਆ ਦੇ ਉੱਤੇ ਕੁਝ ਵੀ ਨਹੀਂ ਕਰ ਸਕਦੇ ਹੈਗੇ। ਕਿਉਂਕਿ ਕਹਿੰਦੇ ਆ ਕਿ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਹੈਗਾ। ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਕੋਲ ਸਮਾਂ ਵਾ, ਤੁਹਾਨੂੰ ਗਾਈਡ ਕਰਨ ਵਾਲਾ ਬੰਦਾ ਮਿਲਿਆ ਹੋਇਆ ਵਾ, ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰਨਾ, ਸਹੀ ਰਸਤੇ ਤੇ ਪਾਣਾ, ਉਹ ਤੁਹਾਨੂੰ ਬੰਦਾ ਮਿਲਿਆ ਹੋਇਆ ਵਾ। ਜੇ ਤੁਸੀਂ ਫਿਰ ਵੀ ਫਿਰ ਵੀ ਤੁਸੀਂ ਹੁਣ ਕੰਮ ਨਾ ਨਾ ਕੀਤਾ, ਐਕਸ਼ਨ ਨਾ ਲਿਆ ਤੁਸੀਂ, ਤਾਂ ਸਮਝ ਲਓ ਤੁਸੀਂ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕਦੇ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦੇ ਹੈਗੇ। ਕਿਉਂਕਿ ਆਹ ਤੁਹਾਡੇ ਕੋਲ ਸਮਾਂ ਵਾ, ਹੁਣ ਕੁਛ ਕਰਕੇ ਦਿਖਾਉਂਦਾ ਨਾ, ਤੁਹਾਡੇ ਕੋਲ ਸਮਾਂ ਵਾ। ਕਿਉਂਕਿ ਸਮਾਂ ਹਮੇਸ਼ਾ ਖੜਾ ਨਹੀਂ ਰਹਿੰਦਾ ਹੈਗਾ, ਸਮਾਂ ਬਹੁਤ ਤੇਜ਼ੀ ਨਾਲ ਭੱਜਦਾ ਜਾ ਰਿਹਾ ਵਾ, ਬਹੁਤ ਤੇਜ਼ੀ ਨਾਲ, ਪਤਾ ਵੀ ਨਹੀਂ ਲੱਗਦਾ ਹੈਗਾ। ਤੁਸੀਂ ਖੁਦ ਦੇਖ ਲਓ, ਪਤਾ ਵੀ ਨਹੀਂ ਲੱਗੇਗਾ ਦੋ ਹਜ਼ਾਰ ਵੀਹ ਕਦੋਂ ਨਿਕਲ ਗਿਆ, ਇੱਕੀ, ਬਾਈ, ਤੇਈ, ਚੌਵੀ ਕਦੋਂ ਨਿਕਲ ਗਿਆ, ਚੌਵੀ ਵੀ ਨਿਕਲ ਗਿਆ। ਇਸੇ ਤਰ੍ਹਾਂ ਪੱਚੀ ਆ ਜਾਣਾ, ਪੱਚੀ ਵੀ ਇਸੇ ਤਰ੍ਹਾਂ ਨਿਕਲ ਜਾਣਾ। ਅਸੀਂ ਕਹਿੰਦੇ ਯਾਰ ਅਸੀਂ ਕੱਲ੍ਹ ਕਰਾਂਗੇ, ਪਰਸੋਂ ਕਰਾਂਗੇ, ਅਗਲੇ ਸੋਮਵਾਰ ਕਰਾਂਗੇ, ਅਗਲੇ ਮਹੀਨੇ ਕਰਾਂਗੇ, ਇੱਦਾਂ ਕਰਦੇ ਕਰਦੇ ਅਸੀਂ ਪਤਾ ਨਹੀਂ ਕਿੰਨੇ ਸਾਲ ਕੱਢਤੇ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਨਾ, ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜੋ ਤੁਸੀਂ ਕੁਝ ਸੋਚਦੇ ਹੋ, ਜੋ ਵੀ ਆ ਤੁਸੀਂ ਸੋਚਿਆ ਨਾ, ਤਾਂ ਉੱਤੇ ਐਕਸ਼ਨ ਲੈਣਾ ਸ਼ੁਰੂ ਕਰੋ। ਯਾਰ ਵੱਧ ਤੋਂ ਵੱਧ ਕੀ ਹੋਊਗਾ, ਤੁਸੀਂ ਫੇਲ ਹੋ ਜਾਓਗੇ, ਫਿਰ ਕਿੱਡੀ ਗੱਲ ਆ। ਜੇ ਤੁਸੀਂ ਮੰਨ ਕੇ ਚੱਲੋ ਤੁਸੀਂ ਫੇਲ ਹੋ ਗਏ, ਤੁਹਾਨੂੰ ਘੱਟੋ ਘੱਟ ਤਜਰਬਾ ਤਾਂ ਮਿਲੂਗਾ ਨਾ ਵੀ ਯਾਰ ਵੀ ਮੈਂ ਫੇਲ ਕਿਉਂ ਹੋਇਆ ਵਾਂ। ਜਦੋਂ ਤੁਸੀਂ ਉਹ ਕੰਮ ਨੂੰ ਤੁਸੀਂ ਦੁਬਾਰਾ ਕਰੋਗੇ, ਤੁਸੀਂ ਫਿਰ ਨਹੀਂ ਫੇਲ ਹੋਵੋਗੇ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ ਮੇਰੀ ਵੀਡੀਓ ਦੇਖਦੇ ਹੋਣਗੇ, ਉਹ ਪਰ ਕਹਿੰਦੇ ਹੋਣਗੇ ਯਾਰ ਸਾਡਾ ਤਾਂ ਹੁਣ ਸਮਾਂ ਨਿਕਲ ਗਿਆ ਵੀ ਯਾਰ ਹੁਣ ਅਸੀਂ ਕਿਵੇਂ ਕਰੀਏ, ਅਸੀਂ ਨਹੀਂ ਕਰ ਸਕਦੇ ਹੈਗੇ। ਉਹ ਪਛਤਾਉਂਦੇ ਹੋਣਗੇ, ਉਹ ਕਹਿੰਦੇ ਹੋਣਗੇ ਯਾਰ ਵੀ ਜੇ ਕਾਸ਼ ਕਿਤੇ ਅਸੀਂ ਕਿਤੇ ਪਹਿਲਾਂ ਪਹਿਲਾਂ ਅਸੀਂ ਇਹ ਚੀਜ਼ਾਂ ਸਿੱਖੀਆਂ ਹੁੰਦੀਆਂ ਨਾ, ਅਸੀਂ ਪਹਿਲਾਂ ਕਿਤੇ ਕੰਮ ਕੀਤਾ ਹੁੰਦਾ, ਤਾਂ ਅਸੀਂ ਅੱਜ ਦੁਨੀਆ ਦੇ ਵਿੱਚ ਅਸੀਂ ਰਾਜ ਕਰਦੇ ਹੁੰਦੇ, ਸਾਡੇ ਕੋਲ ਅੱਜ ਬਹੁਤ ਕੁਝ ਹੋਣਾ ਸੀ, ਸਾਡੇ ਕੋਲ ਪੈਸਾ, ਗੱਡੀਆਂ, ਦੌਲਤ, ਸ਼ੋਹਰਤ, ਸਾਰਾ ਕੁਝ ਹੋਣਾ ਸੀਗਾ। ਪਰ ਉਹਨਾਂ ਕੋਲ ਨਹੀਂ ਹੈਗਾ, ਉਹ ਅੱਜ ਦੇ ਸਮੇਂ ਦੇ ਵਿੱਚ ਪਛਤਾਉਂਦੇ ਹੋਣਗੇ।
ਜਿਹੜੇ ਅੱਜ ਦੀ ਨਵੀਂ ਜਨਰੇਸ਼ਨ ਆ, ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਪਤੰਦਰ ਦੇ ਸਮਝਦੇ ਨਹੀਂ। ਉਹ ਕਹਿੰਦੇ ਨਹੀਂ ਯਾਰ, ਉਹ ਕਹਿੰਦੇ ਦੁਨੀਆਦਾਰੀ ਦਾ ਸਾਰਾ ਸਾਨੂੰ ਪਤਾ ਵਾ। ਸੋ ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਉਹ ਬਾਅਦ ਚੋਂ ਪਤਾ ਲੱਗਦਾ ਵਾ। ਜਦੋਂ ਟਾਈਮ ਨਿਕਲ ਜਾਂਦਾ ਨਾ, ਸਮਾਂ ਹੱਥਾਂ ਦੇ ਵਿੱਚੋਂ ਨਿਕਲ ਜਾਂਦਾ ਵਾ, ਸਾਨੂੰ ਫਿਰ ਪਤਾ ਲੱਗਦਾ ਵੀ ਯਾਰ ਮੈਂ ਬਹੁਤ ਵੱਡੀ ਗਲਤੀ ਕਰ ਲਈ ਆ, ਜੇ ਕਿਤੇ ਮੈਂ ਪਹਿਲਾਂ ਇਹ ਚੀਜ਼ ਕਰ ਲੈਂਦਾ ਨਾ ਤਾਂ ਅੱਜ ਮੈਂ ਬਹੁਤ ਅੱਗੇ ਹੋਣਾ ਸੀਗਾ। ਲੋਕ ਯਾਰ ਅੱਜ ਵੀ ਬਹੁਤ ਪਛਤਾਉਂਦੇ ਨੇ। ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਯਾਰ ਸਾਨੂੰ ਉਸ ਟਾਈਮ ਸਾਨੂੰ ਕੋਈ ਸਹੀ ਰਸਤੇ ਪਾਉਣ ਵਾਲਾ ਨਹੀਂ ਮਿਲਿਆ ਸੀ, ਸਾਨੂੰ ਸਹੀ ਤਰੀਕੇ ਨਾਲ ਗਾਈਡ ਕਰਨ ਵਾਲਾ ਨਹੀਂ ਮਿਲਿਆ ਸੀ, ਪਰ ਅਸੀਂ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਕੀਤਾ ਵੀ ਨਹੀਂ ਹੈਗਾ। ਅਸੀਂ ਸਿਰਫ ਸੋਚਦੇ ਰਹਿ ਗਏ। ਅਸੀਂ ਸੋਚਿਆ ਵੀ ਯਾਰ ਅਸੀਂ ਕੱਲ੍ਹ ਕਰਾਂਗੇ, ਕੋਈ ਨਹੀਂ ਪਰਸੋਂ ਕਰਾਂਗੇ, ਅਗਲੇ ਸੋਮਵਾਰ ਕਰ ਲਾਂਗੇ, ਚੱਲ ਕੋਈ ਨਹੀਂ ਯਾਰ ਅਗਲੇ ਮਹੀਨੇ ਕਰ ਲਾਂਗੇ, ਨਿਕਲ ਗਿਆ ਨਿਕਲ ਗਿਆ। ਕਈ ਇਹੋ ਜਿਹੇ ਹੈਗੇ ਨੇ ਜਿਹੜੇ ਕਹਿੰਦੇ ਯਾਰ ਅਸੀਂ ਸੋ ਕੇ ਹੀ ਟਾਈਮ ਕੱਢਤਾ, ਅਸੀਂ ਬਿਸਤਰੇ ਤੇ ਬੈਠੇ ਬੈਠੇ ਨਹੀਂ ਟਾਈਮ ਕੱਢਤਾ, ਲੋਕਾਂ ਦੇ ਵੀਡੀਓ ਦੇਖ ਕੇ ਟਾਈਮ ਕੱਢਤਾ, ਲੋਕਾਂ ਦੇ ਕੰਮ ਕਰ ਕਰਕੇ ਹੀ ਟਾਈਮ ਕੱਢਤਾ। ਉਹ ਅੱਜ ਦੇ ਸਮੇਂ ਦੇ ਵਿੱਚ ਪਛਤਾਉਂਦੇ ਨੇ। ਅੱਜ ਦੇ ਸਮੇਂ ਦੇ ਵਿੱਚ ਤਾਂ ਦੇਖੋ ਤੁਹਾਨੂੰ ਗਾਈਡ ਕਰਨ ਵਾਲਾ ਵੀ ਹਰ ਇੱਕ ਤਰ੍ਹਾਂ ਤੇ ਤੁਹਾਨੂੰ ਮਿਲਿਆ ਹੋਇਆ ਵਾ। ਸੋ ਇਹ ਗਲਤੀ ਉਹਨਾਂ ਦੀ ਆ, ਉਹਨਾਂ ਨੇ ਉਦੋਂ ਐਕਸ਼ਨ ਨਹੀਂ ਲਿਆ ਹੈਗਾ ਉਹਨਾਂ ਨੇ, ਉਹ ਅੱਜ ਤਾਂ ਪਛਤਾਉਂਦੇ ਨੇ। ਸੋ ਇਸ ਕਰਕੇ ਤੁਹਾਡੇ ਕੋਲ ਤਾਂ ਸਾਰਾ ਕੁਝ ਹੈਗਾ ਵਾ ਨਾ, ਤੋ ਹਜੇ ਵੀ ਦੇਖੋ ਕੁਝ ਨਹੀਂ ਗਿਆ ਹੈਗਾ। ਕਹਿੰਦੇ ਡੁੱਲੇ ਬੇਰਾਂ ਦਾ ਕੁਝ ਵੀ ਨਹੀਂ ਗਿਆ ਹੈਗਾ, ਹਜੇ ਕੁਝ ਵੀ ਨਹੀਂ ਵਿਗੜਿਆ ਹੈਗਾ। ਤੁਹਾਡੇ ਕੋਲ ਕੱਲੀ ਕੱਲੀ ਸਾਰੀ ਚੀਜ਼ਾਂ ਤਾਂ ਹੈਗੀਆਂ ਨੇ। ਮੋਬਾਈਲ ਫੋਨ ਤੁਹਾਡੇ ਕੋਲ ਹੈਗਾ ਵਾ, ਗਾਈਡ ਕਰਨ ਵਾਸਤੇ ਮੈਂ ਬੈਠਾ ਵਾਂ, ਜਾਂ ਗਾਈਡ ਕਰਨ ਵਾਸਤੇ ਤੁਸੀਂ YouTube ਤੇ ਜੋ ਜਿਹਨੂੰ ਮਰਜ਼ੀ ਦੇਖ ਲਓ, ਜੋ ਤੁਸੀਂ ਜਿਹੜੀ ਵੀ ਫੀਲਡ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਉਹ ਤੁਸੀਂ YouTube ਤੇ ਸਰਚ ਕਰੋ, ਤੁਹਾਨੂੰ ਸਾਰਾ ਕੁਝ ਮਿਲ ਜਾਣਾ ਯਾਰ ਤੁਹਾਨੂੰ। ਤੁਸੀਂ ਉਹ ਚੀਜ਼ ਨੂੰ ਤੁਸੀਂ ਫੋਲੋ ਕਰੋ ਨਾ। ਸੋ ਹੁਣ ਸਮਾਂ ਹੈਗਾ ਵਾ, ਜੇ ਤੁਸੀਂ ਹੁਣ ਸਮੇਂ ਨੂੰ ਨੱਥ ਨਾ ਪਾਈ, ਸਮੇਂ ਦੇ ਨਾਲ ਨਾ ਚੱਲੇ, ਤਾਂ ਫਿਰ ਉਹ ਦਿਨ ਦੂਰ ਨਹੀਂ ਹੈਗਾ ਜਿੱਦਣ ਸਮਾਂ ਤੁਹਾਡੇ ਹੱਥੋਂ ਨਿਕਲ ਜਾਣਾ ਤੇ ਤੁਸੀਂ ਫਿਰ ਪਛਤਾਉਣਾ ਵਾ। ਫਿਰ ਤੁਸੀਂ ਕਹਿਣਾ ਵਾ ਯਾਰ ਵੀ ਉਹ ਸਮਾਂ ਸੀਗਾ, ਸਾਨੂੰ ਬੜਾ ਜ਼ੋਰ ਲਾਇਆ ਕਿਸੇ ਨੇ ਵੀ ਤੂੰ ਸਮੇਂ ਨੂੰ ਸੰਭਾਲ ਲਾ, ਸਮੇਂ ਦੀ ਕਦਰ ਕਰ ਲਾ, ਜੇ ਤੂੰ ਸਮੇਂ ਦੀ ਕਦਰ ਕਰ ਜੇਗਾ ਨਾ ਤਾਂ ਤੂੰ ਦੁਨੀਆ ਦੇ ਉੱਤੇ ਰਾਜ ਕਰੇਗਾ, ਰਾਜ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਤੁਸੀਂ ਦੁਨੀਆ ਦੇ ਵਿੱਚ ਕੁਝ ਕਰਨਾ ਵਾ, ਜ਼ਿੰਦਗੀ 'ਚ ਕੁਝ ਕਰਨਾ ਵਾ ਨਾ, ਤਾਂ ਸਮੇਂ ਦੀ ਕਦਰ ਕਰੋ। ਜੇ ਤੁਸੀਂ ਸਮੇਂ ਦੀ ਕਦਰ ਨਾ ਨਾ ਕੀਤੀ ਤਾਂ ਸਮੇਂ ਨੇ ਤੁਹਾਡੀ ਕਦਰ ਨਹੀਂ ਕਰਨੀ। ਜਿਹੜੇ ਲੋਕ ਸਮੇਂ ਨੂੰ ਬਰਬਾਦ ਕਰਦੇ ਆ ਨਾ, ਤਾਂ ਇੱਕ ਦਿਨ ਇਹੋ ਜਿਹਾ ਆਉਂਦਾ ਵਾ, ਸਮਾਂ ਉਹਨੂੰ ਬਰਬਾਦ ਕਰਕੇ ਰੱਖ ਦਿੰਦਾ ਵਾ। ਸਮਾਂ ਬੰਦੇ ਨੂੰ ਕਹਿੰਦਾ ਵਾ, ਕਦੇ ਟੈ ਸੂਈਆਂ ਦੇਖਿਓ ਟਾਈਮ ਪੀਸ ਦੀਆਂ, ਉਹ ਕਹਿੰਦੀਆਂ ਨੇ, ਕਹਿੰਦੀਆਂ ਉੱਠ ਸਾਡੇ ਨਾਲ ਚੱਲ, ਜੇ ਤੂੰ ਸਾਡੇ ਨਾਲ ਚੱਲੇਂਗਾ ਨਾ ਤਾਂ ਤੂੰ ਆਪਣੀ ਮੰਜ਼ਿਲ ਤੇ ਪਹੁੰਚੇਗਾ। ਅਸੀਂ ਕੀ ਕਰਦੇ ਹਾਂ, ਪਰ ਅਸੀਂ ਉੱਠਦੇ ਨਹੀਂ ਹੈਗੇ, ਅਸੀਂ ਉਹਦੇ ਨਾਲ ਤੁਰਦੇ ਨਹੀਂ ਹੈਗੇ, ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ, ਅਸੀਂ ਸਮੇਂ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹਾਂ। ਸਮਾਂ ਕਹਿੰਦਾ ਕੋਈ ਗੱਲ ਨਹੀਂ, ਤੂੰ ਮੈਨੂੰ ਆਪਣੇ ਹਿਸਾਬ ਨਾਲ ਚਲਾਈ ਚੱਲ, ਮੇਰਾ ਕਿਹੜਾ ਕੁਛ ਵਿਗੜਨ ਲੱਗਾ। ਸਮਾਂ ਕਹਿੰਦਾ ਜਦੋਂ ਮੇਰੀ ਵਾਰੀ ਆਊਗੀ, ਮੇਰਾ ਟਾਈਮ ਆਊਗਾ ਨਾ, ਤਾਂ ਫਿਰ ਮੈਂ ਤੈਨੂੰ ਆਪਣੇ ਹਿਸਾਬ ਨਾਲ ਚਲਾਊਂਗਾ, ਤੈਨੂੰ ਫਿਰ ਪਤਾ ਲੱਗੂਗਾ। ਸਮਾਂ ਕਹਿੰਦਾ ਮੈਂ ਤੈਨੂੰ ਬਰਬਾਦ ਕਰਕੇ ਰੱਖ ਦੂੰਗਾ, ਬਰਬਾਦ, ਜੇ ਤੂੰ ਹੁਣ ਮੇਰੀ ਕਦਰ ਨਾ ਕੀਤੀ। ਸੋ ਇਸ ਕਰਕੇ ਸਮੇਂ ਦੀ ਕਦਰ ਕਰਨੀ ਸਿੱਖੋ। ਹੁਣ ਛੋਟੀਆਂ ਛੋਟੀਆਂ ਚੀਜ਼ਾਂ ਸਿੱਖਣੀਆਂ ਸ਼ੁਰੂ ਕਰ ਦਿਓ। ਆਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਿੱਖੋਗੇ ਨਾ, ਇੱਕ ਨਾ ਇੱਕ ਦਿਨ ਅੱਗੇ ਜਾ ਕੇ ਇਹ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣਗੀਆਂ, ਬਹੁਤ ਜ਼ਿਆਦਾ। ਇਹੋ ਜਿਹੀਆਂ ਚੀਜ਼ਾਂ ਤੁਹਾਡੇ ਇਹੋ ਜਿਹੀ ਜਗ੍ਹਾ ਤੇ ਕੰਮ ਆਉਣਗੀਆਂ ਨਾ, ਕਦੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਯਾਰ ਕਦੇ ਮੈਂ ਇਹ ਚੀਜ਼ ਸੋਚੀ ਨਹੀਂ ਸੀ ਵੀ ਇਹ ਚੀਜ਼ਾਂ ਜੋ ਮੈਂ ਛੋਟੀਆਂ ਛੋਟੀਆਂ ਸਿੱਖੀਆਂ ਨੇ ਵੀ ਅੱਜ ਮੇਰੇ ਇੱਥੋਂ ਤੱਕ ਕੰਮ ਆ ਰਹੀਆਂ ਨੇ। ਕਿਉਂਕਿ ਮੈਂ ਸਮੇਂ ਦੀ ਹਮੇਸ਼ਾ ਤੋਂ ਕਦਰ ਕਰਦਾ ਆਇਆ ਵਾਂ, ਮੈਂ ਸਮੇਂ ਦੇ ਨਾਲ ਚੱਲਦਾ ਆਇਆ ਵਾਂ। ਮੈਨੂੰ ਜਿੱਥੇ ਵੀ ਮੌਕਾ ਮਿਲਦਾ ਵਾ ਕੁਛ ਨਾ ਕੁਛ ਸਿੱਖਣ ਦਾ, ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਆ। ਜੋ ਵੀ ਵਧੀਆ ਮੈਨੂੰ ਜਿੱਥੋਂ ਵੀ ਮਿਲਦਾ ਵਾ ਤਾਂ ਮੈਂ ਉੱਥੋਂ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਯਾਰ ਆਹ ਚੀਜ਼ ਵਧੀਆ ਮੈਂ ਇੱਥੋਂ ਲੈ ਲਾਂ, ਆਹ ਨੌਲੇਜ ਵਧੀਆ ਮੈਂ ਇੱਥੋਂ ਲੈ ਲਾਂ, ਆਹ ਕਿਤਾਬ ਵਧੀਆ ਵਾ ਮੈਂ ਪੜ੍ਹ ਲਾਂ। ਮੈਂ ਕੋਈ ਚੀਜ਼ ਛੱਡੀ ਨਹੀਂ ਹੈਗੀ, ਮੈਂ ਹਮੇਸ਼ਾ ਸਮੇਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਵੀ ਮੈਂ ਸਮੇਂ ਦੇ ਨਾਲ ਹੀ ਚੱਲ ਰਿਹਾ ਵਾਂ। ਜੋ ਮੇਰਾ ਆਪਣਾ ਐਕਸਪੀਰੀਅੰਸ ਆ, ਜੋ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ ਵਾਂ। ਸੋ ਇਸ ਕਰਕੇ ਪਲੀਜ਼ ਸਮੇਂ ਦੀ ਕਦਰ ਕਰੋ। ਜੇ ਤੁਸੀਂ ਸਮੇਂ ਦੀ ਕਦਰ ਕਰੋਗੇ ਤਾਂ ਤੁਸੀਂ ਕਦੇ ਵੀ ਤੁਸੀਂ ਪਛਤਾਓਗੇ ਨਹੀਂ। ਜੇ ਆਹ ਸਮਾਂ ਤੁਹਾਡੇ ਹੱਥੋਂ ਨਿਕਲ ਗਿਆ, ਫਿਰ ਉਹ ਸਮਾਂ ਦੂਰ ਨਹੀਂ ਹੈਗਾ, ਤੁਹਾਡੇ ਹੱਥ ਦੇ ਵਿੱਚ ਸਿਰਫ ਪਛਤਾਵਾ ਰਹਿ ਜਾਣਾ। ਫਿਰ ਸਿਰਫ ਤੁਸੀਂ ਆਪਣੇ ਆਪ ਨੂੰ ਦੋਸ਼ ਦੇਈ ਜਾਣਾ ਵੀ ਯਾਰ ਗਲਤੀ ਮੇਰੀ ਆ, ਜੇ ਮੈਂ ਉਦੋਂ ਕੁਝ ਕਰ ਲੈਂਦਾ ਅੱਜ ਦੁਨੀਆ ਤੇ ਮੇਰਾ ਵੀ ਨਾਂ ਹੋਣਾ ਸੀਗਾ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।